ਦੇਖੋ ਇਹ ਸਾਰੀਆਂ ਚੀਜ਼ਾਂ ਇੱਕ ਵਿਰੋਧੀ ਪਾਰਟੀਆਂ ਵੱਲੋਂ ਕੀਤੀਆਂ ਗਈਆਂ ਗੱਲਾਂ ਨੇ ਇਦਾਂ ਦੀ ਕੋਈ ਵੀ ਗੱਲ ਨਹੀਂ ਹੈ ਬੜੇ ਸੋਹਣੇ ਤਰੀਕੇ ਨਾਲ ਪੰਜਾਬ 'ਚ ਸਰਕਾਰ ਚੱਲ ਰਹੀ ਹੈ ਇਹ ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ ਮੈਂ ਬਿੱਟੂ ਕਹਿੰਦੇ ਨੇ ਕਿ ਮੈਨੂੰ ਕੋਈ ਪਤਾ ਨਹੀਂ ਜੀ ਬਹੁਤ ਸੱਚੀ ਦੇਖੋ ਬਿੱਟੂ ਥੋੜੀ ਸਾਡੀ ਸਰਕਾਰ ਚਲਾਉਂਦੇ ਸਾਡੀ ਪਾਰਟੀ ਚਲਾਉਂਦੇ ਨੇ ਰੁਮੀਤ ਬਿੱਟੂ ਜੀ ਨਹੀਂ ਚਲਾਉਂਦੇ ਸਾਡੀ ਪਾਰਟੀ ਸਾਡੀ ਟੀਮ ਉਹ ਉਸ ਦਾ ਹਿੱਸਾ ਨਹੀਂ ਹੈਗੇ ਉਹ ਸਾਡੀ ਪਾਰਟੀ ਬਾਰੇ ਫੈਸਲਾ ਨਹੀਂ ਲੈ ਸਕਦੇ ਜੀਵਾਲ ਜੀ ਉਨ੍ਹਾਂ ਦੀ ਗੱਲਬਾਤ ਜਿਹੜੀ ਵੀ ਸਾਰ ਵਿੱਚ ਚਰਚਾ ਹੈ ਅੱਗੇ ਕਿਸ ਤਰੀਕੇ ਮਿਹਨਤ ਕਰਨੀ ਹੈ ਕਿਸ ਤਰੀਕੇ ਜ਼ੋਰਦਾਰ ਤਰੀਕੇ ਨਾਲ ਹੋਰ ਜਿਹੜਾ ਆਪਣੇ ਕੰਮਾਂ ਨੂੰ ਸਿਰੇ ਚੜਾਉਣਾ ਉਸ ਲਈ ਸਾਰੇ ਇਕੱਤਰ ਹੋਣਗੇ ਬਾਕੀ ਅਰਵਿੰਦ ਜੀ ਅਰਵਿੰਦ ਸਰ ਦੱਸਣਗੇ ਕਿ ਉਹਨਾਂ ਦੀਆਂ ਗਾਈਡਲਾਈਨਸ ਕੀ ਨੇ उन्होंने बुलावे पहुंचे पावर सेंटर रहा है इसका जाना क्या पंजाब की पॉलिटिक्स को प्रभावित नहीं करेगा देखिए राजनीति है इसमें लगातार तीन बार सरकार रही है सो लोग आ, एक्सपेरिमेंट करते रहते हैं हार जीत होती रहती है बंदे को अपने इरादे पे अपने मंसूबों पे ਆਪਣਾ ਜੋ ਕੰਮ ਹੈ ਮਿਹਨਤ ਹੈ ਉਹ ਕਰਦੇ ਰਹਿਣਾ ਚਾਹੀਏ ਸਭ ਤੋਂ ਇੰਪੋਰਟੈਂਟ ਇਹ ਬਾਤ ਬੜੇ ਸਿਆਸੀ ਕਿਕਰ ਮੰਤਰੀ ਬਦਲਣ ਦੀ ਬਾਤ ਆ ਰਹੀ ਹੈ ਲਈ ਮੀਟਿੰਗ ਕੀਤੀ ਦੇਖੋ ਇਹ ਸਾਰੀਆਂ ਚੀਜ਼ਾਂ ਇੱਕ ਵਿਰੋਧੀ ਪਾਰਟੀਆਂ ਵੱਲੋਂ ਕੀਤੀਆਂ ਗਈਆਂ ਗੱਲਾਂ ਨੇ ਇਦਾਂ ਦੀ ਕੋਈ ਵੀ ਗੱਲ ਨਹੀਂ ਬੜੇ ਸੋਹਣੇ ਤਰੀਕੇ ਨਾਲ ਪੰਜਾਬ 'ਚ ਸਰਕਾਰ ਚੱਲ ਰਹੀ ਹੈ ਇਹ ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ ਮੈਂ ਬਿੱਟੂ ਕਹਿੰਦੇ ਨੇ ਕਿ ਮਸਾਂਪਰੇ ਪਤਾ ਜਾਂਦੇ ਬਹੁਤ ਮਸਾਂਪਰੇ ਦੇਖੋ ਬਿੱਟੂ ਥੋੜੀ ਸਾਡੀ ਸਰਕਾਰ ਚਲਾਉਂਦੇ ਸਾਡੀ ਪਾਰਟੀ ਚਲਾਉਂਦੇ ਨੇ ਰੁਮੀਤ ਬਿੱਟੂ ਜੀ ਨਹੀਂ ਚਲਾਉਂਦੇ ਸਾਡੀ ਪਾਰਟੀ ਸਾਡੀ ਥੀ ਉਹ ਉਸ ਦਾ ਹਿੱਸਾ ਨਹੀਂ ਹੈਗੇ ਉਹ ਸਾਡੀ ਪਾਰਟੀ ਬਾਰੇ ਫੈਸਲਾ ਨਹੀਂ ਲੈ ਸਕਦੇ ਕਿ ਗਰ ਕਾ ਮੋਲ ਸਾਇਕ ਬਣਾਇਆ ਜਾ ਰਹਾ ਹੈ ਗਾਂਦੂਸ ਕੇ ਹਾਰ ਕੇ ਨਹੀਂ ਇਹ ਤਾਂ ਇਹ ਤਾਂ ਨੇਚਰਲ ਚੀਜ਼ ਹੈ ਵਿਰੋਧੀ ਪਾਰਟੀਆਂ ਇਹ ਸਾਰਾ ਕੁਝ ਕਰਦੀਆਂ ਹੀ ਹੁੰਦੀਆਂ ਨੇ ਉਹਨਾਂ ਨੂੰ ਲੱਗਦਾ ਹੈ ਤਿੰਨ ਵਾਰ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ ਫਿਰ ਕੀ ਹੋ ਗਿਆ ਲੋਕਾਂ ਦਾ ਹਰ ਫੈਸਲਾ ਸਿਰ ਮੱਥੇ ਹੈ ਹੋਰ ਮਿਹਨਤ ਕਰਨਗੇ ਹੋਰ ਸੁਧਾਰ ਕਰਨਗੇ ਇੰਪਰੂਵਮੈਂਟਸ ਕਰਨਗੇ ਜਿਹੜੀਆਂ ਕਮਈਆਂ ਉਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ ਸੋ ਸੁਧਾਰ ਕਰਕੇ ਅੱਗੇ ਵਧਣਾ ਹੀ ਜਿਹੜੀ ਅੱਛੀ ਇੱਕ ਪੋਲੀਟੀਸ਼ੀਅਨ ਦੀ ਨਿਸ਼ਾਨੀ ਹੈ